ਕੱਢ ਕੇ ਦਿਲਾਂ ਚੋਂ ਨਫ਼ਰਤ ਪਾ ਲਓ ਪਿਆਰ ਦੀਆਂ ਤੁਸੀਂ ਜੱਫੀਆਂ। ਕਾਹਤੋਂ ਇੱਕ ਦੂਜੇ ਨੂੰ ਮਾਰਨ ਲਈ ਤੋਪਾਂ ਬਾਰਡਰਾਂ ਉੱਤੇ ਕੱਸੀਆਂ? ਪੈ ਜਾਣੇ ਜੋ ਇਹ ਘਾਟੇ, ਦੱਸੋ ਪੂਰੇ ਕਿਹਨੇ ਕਰਨੇ? ਇੱਧਰ ਵੀ ਤੇ ਉੱਧਰ ਦੋਵੇਂ ਪਾਸੇ ਪੁੱਤ ਮਾਵਾਂ ਦੇ ਹੀ ਮਰਨੇ, ਪੁੱਤ ਮਾਵਾਂ ਦੇ ਹੀ ਮਰਨੇ। ਕਈ ਭੈਣਾਂ ਨੂੰ ਲੈਣੀਆਂ ਪੈ ਜਾਣਗੀਆਂ ਚਿੱਟੇ ਰੰਗ ਦੀਆਂ ਚੁੰਨੀਆਂ। ਉਡੀਕਦੀਆਂ ਜੋ ਮਾਵਾਂ ਰਾਹਵਾਂ, ਉਹ ਰਾਹਵਾਂ ਹੋ ਜਾਣਗੀਆਂ ਸੁੰਨੀਆਂ। ਟੁੱਟੇ ਦਿਲ ਦਾ ਨਾ ਕੋਈ ਸਹਾਰਾ, ਸਾਰੀ ਉਮਰ ਦੇ ਹੌਂਕੇ ਭਰਨੇ। ਇੱਧਰ ਵੀ ਤੇ ਉੱਧਰ ਦੋਵੇਂ ਪਾਸੇ ਪੁੱਤ ਮਾਵਾਂ ਦੇ ਹੀ ਮਰਨੇ, ਪੁੱਤ ਮਾਵਾਂ ਦੇ ਹੀ ਮਰਨੇ। ਛੋਟੇ ਛੋਟੇ ਬੱਚਿਆਂ ਦੀ ਜਿਹਨੇ ਬਣਾਉਣੀ ਆ ਤਕਦੀਰ, ਹੋ ਨਾ ਜਾਵੇ ਕਿਤੇ ਬਾਰਡਰ ਤੇ ਉਸ ਬਾਪ ਦੀ ਅਖੀਰ। ਬੱਚਿਆਂ ਨੇ ਤਾਂ ਹੁੰਦੇ ਬਾਪ ਦੇ ਸਿਰ ਤੇ ਕਈ ਸਮੁੰਦਰ ਤਰਨੇ। ਇੱਧਰ ਵੀ ਤੇ ਉੱਧਰ ਦੋਵੇਂ ਪਾਸੇ ਪੁੱਤ ਮਾਵਾਂ ਦੇ ਹੀ ਮਰਨੇ, ਪੁੱਤ ਮਾਵਾਂ ਦੇ ਹੀ ਮਰਨੇ। ਇੱਧਰ ਹੈ ਹਰਮੰਦਰ, ਉੱਧਰ ਵਸਦਾ ਹੈ ਸਾਡਾ ਨਨਕਾਣਾ। ਮਿਹਰ ਕਰੀਂ ਸਭ ਦੇ ਉੱਪਰ, ਕੋਈ ਵਰਤੇ ਨਾ ਮਾੜਾ ਭਾਣਾ। ਸੁੱਖ ਸ਼ਾਂਤੀ ਰਵੇ ਦੋਵੇਂ ਪਾਸੇ, ਤਾਈਓਂ ਮਾਵਾਂ ਦੇ ਦਿਲ ਠਰਨੇ। ਇੱਧਰ ਵੀ ਤੇ ਉੱਧਰ ਵੀ ਦੋਵੇਂ ਪਾਸੇ ਪੁੱਤ ਮਾਵਾਂ ਦੇ ਹੀ ਮਰਨੇ, ਪੁੱਤ ਮਾਵਾਂ ਦੇ ਹੀ ਮਰਨੇ। ਰਾਣਾ ਹਲੇੜ ਚ ਰੌਲਾ ਪਾਵੇ, ਇਸ ਜੰਗ ਦਾ ਬੁਰਾ ਨਤੀਜਾ। ਕਿਸੇ ਦਾ ਪੁੱਤ, ਕਿਸੇ ਦਾ ਵੀਰ, ਕਿਸੇ ਦਾ ਮਰਨਾ ਏ ਭਤੀਜਾ। ਮਾਂ ਰੋ ਰੋ ਅੰਨ੍ਹੀ ਹੋ ਜਾਊ, ਉਹਦੇ ਹੱਥ ਕਿਸੇ ਨਹੀਂ ਫੜਨੇ। ਇੱਧਰ ਵੀ ਤੇ ਉੱਧਰ ਦੋਵੇਂ ਪਾਸੇ ਪੁੱਤ ਮਾਵਾਂ ਦੇ ਹੀ ਮਰਨੇ, ਪੁੱਤ ਮਾਵਾਂ ਦੇ ਹੀ ਮਰਨੇ।